ਜਿੰਨੀ ਗੱਲ ਕਹੀ ਸੀ ਟਰੈਕਟਰ ਬਾਰੇ, ਉਹ ਨਿਬੜੀ ਹੈ ਇਹਦੇ ਚ?
ਹਾਂ ਜੀ, ਹਾਂ ਹਾਂ, ਡੀਲਿੰਗ ਵਧੀਆ ਜੀ।
ਵੀ ਅੜਨ ਵਾਲਾ ਕੰਮ ਨਹੀਂ ਹੈਗਾ?
ਨਾ ਜੀ, ਨਾ ਨਾ ਨਾ।
ਠੀਕ ਹੈ। ਟਰੈਕਟਰ
ਇਹ ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਸਾਡਾ ਲੋਕਲ ਨੰਬਰ ਹੈ ਜੀ ਪੀ ਬੀ ਗਿਆਰਾਂ ਜੀ।
ਹਾਂਜੀ, ਠੀਕ ਹੈ, ਪੀ ਵੀ ਗਿਆਰਾਂ ਨੰਬਰ ਆ।
ਹਾਂਜੀ, ਇਹ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਪਿੰਡ ਸਿੰਬੜੋ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਤੇ ਇਧਰਲੇ ਪਾਸੇ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ, ਤੇ ਇਹ ਮੇਲਾ ਕਿਤੇ ਹੋਰ ਨਹੀਂ, ਆਪਣੇ ਨਾਲ ਨੇ ਇਧਰ ਅੰਕਲ ਚਮਕੌਰ ਸਿੰਘ ਜੀ, ਇਹਨਾਂ ਦੇ ਘਰੇ ਲੱਗਿਆ, ਤੇ ਇਹਨਾਂ ਨਾਲ ਆਪਾਂ ਗੱਲਬਾਤ ਫੇਰ ਕਰਾਂ। ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਸਵਾਗਤ ਆ ਜੀ ਪੇਜ ਤੇ ਸਮਾਂ ਦੇਣ ਲਈ। ਤੇ ਪਹਿਲਾਂ ਗੱਲ, ਵੀਰਾਂ ਕੋਲ ਕਸਟਮਰ ਆਏ ਨੇ, ਕਿੱਥੋਂ ਚੱਲ ਕੇ ਆਏ ਨੇ, ਕੀ ਨਾਮ ਆ, ਇਹਨਾਂ ਨੇ ਫੋੜ ਲਿਆ ਬਾਈਆਂ ਤੋਂ, ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ। ਕਿਹੜਾ ਏਰੀਆ ਆਪਣਾ, ਕਿਹੜਾ ਜੀ?
ਸਮਾਣਾ ਏਰੀਆ ਜੀ।
ਸਮਾਣਾ ਏਰੀਆ, ਉੱਥੋਂ ਆਏ ਹੋ ਚੱਲ ਕੇ, ਤੇ ਫੋੜ ਛੱਤੀ ਸੌ ਲਿਆ ਬਾਈ ਤੋਂ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ।
ਤੁਸੀਂ ਸਾਨੂੰ ਮੋਟੀ ਜਿਹੀ ਗੱਲ ਇਹ ਦੱਸੋ, ਜਿਵੇਂ ਸਮਾਣੇ ਤੋਂ ਕਿੰਨੇ ਕਿਲੋਮੀਟਰ ਪੈ ਗਿਆ ਵੀਰ ਦਾ ਪਿੰਡ?
ਸਮਾਣੇ ਤੋਂ ਲਾ ਲਓ ਜੀ, ਪੈ ਗਿਆ ਚਾਲੀ ਪੰਤਾਲੀ ਕਿਲੋਮੀਟਰ।
ਪੰਤਾਲੀ
ਚਾਲੀ ਪੰਤਾਲੀ ਕਿਲੋਮੀਟਰ ਪੈ ਗਿਆ।
ਹਾਂ
ਤੇ ਜਿੰਨੀ ਗੱਲ ਇਹਨਾਂ ਨੇ ਫੋਨ ਤੇ ਤੁਹਾਡੇ ਨਾਲ ਗੱਲ ਹੋਈ ਹੋਣੀ ਆ ਵੀ ਟਰੈਕਟਰ ਭਾਈ ਸਾਡੇ ਕੋਲ ਖੜਾ ਹੈਗਾ ਫੋੜ, ਜਿੰਨੀ ਗੱਲ ਕਹੀ ਸੀ ਟਰੈਕਟਰ ਬਾਰੇ ਉਹ ਨਿਬੜੀ ਆ ਇਹਦੇ ਚ?
ਹਾਂ ਜੀ, ਹਾਂ ਹਾਂ ਹਾਂ, ਜਿਵੇਂ ਵੀ ਕਿਹਾ ਤੀ, ਜਿਵੇਂ ਵੀ ਇਹਦੀ ਹਾਂ ਹਾਲਤ ਦੱਸੀ ਤੀ, ਉਵੇਂ ਹੀ ਹਾਲਤ।
ਠੀਕ ਹੈ, ਜਿਵੇਂ ਹਾਲਤ ਕੰਡੀਸ਼ਨ, ਇੰਜਨ ਦੀ ਕੰਡੀਸ਼ਨ ਕੀ ਆ, ਮੇਨ ਚੀਜ਼ਾਂ ਬੰਦਾ ਫੋਨ ਤੇ ਇਹੀ ਪੁੱਛਦਾ, ਉਹ ਜਿੰਨੀ ਗੱਲ ਕਹਿਤੀ ਸੀ ਖਰੇ ਉਤਰ ਗਏ ਜਮਾ?
ਹਾਂ ਹਾਂ ਜੀ, ਸੌ ਪਰ ਸੌ ਪਰਸੈਂਟ ਸਹੀ ਉਤਰੇ ਨੇ ਜੀ।
ਠੀਕ ਹੈ, ਸੌ ਪਰਸੈਂਟ। ਤੋਂ ਬਾਅਦ ਦੇ ਵਿੱਚ ਬਾਈਆਂ ਦਾ ਕੰਮ ਕਾਰ ਕਿਵੇਂ ਲੱਗਿਆ?
ਹਾਂ ਜੀ, ਬਹੁਤ ਵਧੀਆ ਕੰਮ ਲੱਗਾ ਜੀ, ਬਹੁਤ ਵਧੀਆ ਸੁਭਾਅ ਹੈ ਵੀਰ ਦਾ, ਨਰਮ ਨਰਮ ਬੰਦਾ ਜੀ।
ਠੀਕ ਹੈ, ਠੀਕ ਹੈ, ਵੀ ਅੜਨ ਵਾਲਾ ਕੰਮ ਨਹੀਂ ਹੈਗਾ?
ਹਾਂ, ਡੀਲਿੰਗ ਵਧੀਆ ਜੀ। ਨਾ ਜੀ, ਨਾ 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 ਨਾ, ਬਹੁਤ ਵਧੀਆ ਸੁਭਾਅ, ਬਹੁਤ ਵਧੀਆ।
ਠੀਕ ਹੈ, ਠੀਕ ਹੈ,
ਪੂਰਾ ਮਾਣ ਸਨਮਾਨ ਇਹਨਾਂ ਦਾ ਜਿੰਨਾ ਵੀ ਮੇਰੇ ਚ ਗੁੰਜਾਇਸ਼ ਹੈਗੀ ਸੀ ਉਹ
ਹਾਂ ਜੀ,
ਠੀਕ ਹੈ, ਠੀਕ
ਕੀਤਾ ਬਾਈਆਂ ਦਾ।
ਹਾਂ ਜੀ,
ਹੈ।
ਹਾਂਜੀ
ਤੇ ਕੰਮ ਕਾਰ ਇਧਰਲੇ ਪਾਸੇ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਓ ਤੁਸੀਂ ਵੀ, ਵਧਾਈਆਂ ਕਮੈਂਟਾਂ ਦੇ ਵਿੱਚ।
ਹਾਂਜੀ।
ਫੋੜ ਲੈ ਕੇ ਚੱਲਿਆ ਵੀਰਾਂ ਤੋਂ ਰੋਕਲਾ। ਹੁਣ ਉਹ ਚਮਕੌਰ ਸਿੰਘ ਜੀ, ਹੁਣ ਤੁਸੀਂ ਦੱਸੋ ਟਰੈਕਟਰ ਬਾਰੇ, ਕਿੰਨਾ ਮਾਡਲ ਆ, ਨੰਬਰ ਨੰਬਰ ਕਿੱਥੋਂ ਦਾ, ਕਿਵੇਂ ਦਾ ਇਹ ਟਰੈਕਟਰ ਆ?
ਇਹ ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਸਾਡਾ ਲੋਕਲ ਨੰਬਰ ਹੈ ਜੀ ਪੀ ਬੀ ਗਿਆਰਾਂ ਜੀ।
ਹਾਂਜੀ, ਠੀਕ ਹੈ, ਪੀ ਵੀ ਗਿਆਰਾਂ ਨੰਬਰ ਆ,
ਹਾਂਜੀ, ਇਹ ਉੱਨੀ ਸੌ ਪਚਾਨਵੇਂ ਮਾਡਲ ਨੌਵੇਂ ਮਹੀਨੇ ਵਾਲਾ ਜੀ, ਇਹ ਡਬਲ ਇੰਡੀਕੇਟਰ ਵਾਲਾ।
ਡਬਲ ਇੰਡੀਕੇਟਰ ਵਾਲਾ।
ਹਾਂ, ਇਹ ਸਿੰਗਲ ਵੀ ਆਇਆ ਜੀ, ਇਹ ਡਬਲ ਵਾਲਾ।
ਠੀਕ ਹੈ,
ਇੰਜਣ ਗੇਅਰ ਦਾ ਨਜਾਇਜ਼ ਚੰਗਾ ਜੀ, ਇਹ ਬਾਈਆਂ ਨੂੰ ਆਪਾਂ ਨੇ ਸੇਲ ਕੀਤਾ ਜੀ।
ਠੀਕ ਹੈ।
ਹਾਂਜੀ
ਚੰਗਾ ਤਾਂ ਯਾਰ ਜਿਵੇਂ ਚਮਕੌਰ ਸਿੰਘ ਜੀ ਪੁਰਾਣੇ ਬੰਦੇ ਕਹਿੰਦੇ ਹੁੰਦੇ ਆ, ਮਾੜਾ ਨੇੜੇ ਲਿਆ ਕੈਮਰਾ, ਕਹਿੰਦੇ ਜਦੋਂ ਫੋੜ ਲੈਣਾ ਹੁੰਦਾ ਇਹਦੀ ਠੋਡੀ ਜਦੋਂ ਪਤਾ ਲੱਗ ਜਾਂਦਾ, ਜੇ ਤਾਂ ਇਹ ਸਾਫ਼ ਆ ਇਹਦਾ ਮਤਲਬ ਵੀ ਚੰਗੇ ਥਾਂ ਤੋਂ ਆਇਆ, ਜੇ ਇਹ ਗਲ ਗਈ, ਹਾਂ ਜੇ ਇਹ ਗਲ ਗਈ ਸਮਝ ਲਓ ਵੀ ਟਰੈਕਟਰ ਸਹੀ ਨਹੀਂ ਹੈਗਾ।
ਹਾਂਜੀ ਹਾਂ ਹਾਂ ਨਹੀਂ, ਇਹ ਖਰੀ ਖੁਰੀ ਹੁੰਦੀ ਹੈ ਜੀ ਉਹਨਾਂ ਤਕਰੀਬਨ। ਹਾਂ, ਮਰਗਾੜ ਤੱਕ ਵੀਰ ਜੀ ਨਾਲ ਦੇ ਨੇ ਟਰੈਕਟਰ ਦੇ, ਮਰਗਾਟ ਵੀ ਨਾਲ ਦੇ ਆ ਜੀ ਟਰੈਕਟਰ।
ਠੀਕ ਹੈ, ਟਰੈਕਟਰ ਤੇ ਸਾਰਾ ਕੁਝ ਨਾਲ ਦਾ। ਠੀਕ ਹੈ, ਸਾਰਾ ਕੁਝ ਟਰੈਕਟਰ ਦਾ ਨਾਲ ਦਾ। ਬਾਕੀ ਬਾਈਆਂ ਨੂੰ ਬਹੁਤ ਬਹੁਤ ਮੁਬਾਰਕ ਹੈ, ਟਰੈਕਟਰ ਚੱਲਿਆ ਸਮਾਣੇ, ਪਚਾਨਵੇਂ ਮਾਡਲ ਆ, ਡਬਲ ਇੰਡੀਕੇਟਰ ਵਾਲਾ, ਤੇ ਨੰਬਰ ਪੰਜਾਬ ਸੀ ਜੀ।
ਪਰਲੇ ਪਾਸੇ ਵੀ ਦਿਖਾ ਦਿਓ ਜੀ ਤੁਹਾਨੂੰ। ਪਹਿਲੀ ਸਾਈਡ ਵੀ ਦਿਖਾ ਦਿਓ। ਪਟਿਆਲਾ ਨੰਬਰ ਜੀ ਸਾਡਾ ਲੋਕਲ ਪਟਿਆਲਾ ਜੀ।
ਠੀਕ ਹੈ, ਲੋਕਲ ਪਟਿਆਲੇ ਦਾ ਨੰਬਰ ਆ। ਤੇ ਆਰਮਾਂ ਦੀ ਗੱਲ ਕਰੀਏ ਆਪਾਂ, ਮਤਲਬ ਫਾਰਮ ਟਰੈਕ ਵਾਲੀਆਂ ਲੱਗੀਆਂ ਹਨਾ।
ਹਾਂ, ਬਾਕੀ ਆ ਸਾਰਾ ਓਰੀਜਨਲ ਹੀ ਹੈ।
ਠੀਕ ਹੈ, ਸਾਰਾ ਟਰੈਕਟਰ ਪਿਆ ਓਰੀਜਨਲ ਜੀ, ਤੇ ਰੰਗ ਪੇਂਟ ਦਾ ਤਾਂ ਜਿਵੇਂ ਕਿ ਪੁੱਛਣ ਦੀ ਲੋੜ ਹੀ ਨਹੀਂ।
ਹਾਂ, ਜਾਲੀ ਤੱਕ ਨਾਲ ਦੀ ਹੈ ਟਰੈਕਟਰ ਦੇ, ਜਾਲੀ ਵੀ ਨਾਲ ਦੀ ਹੈ।
ਠੀਕ ਹੈ, ਜਾਲੀ ਵੀ ਟਰੈਕਟਰ ਦੀ ਨਾਲ ਦੀ ਹੈ, ਇਧਰਲੇ ਪਾਸੇ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਇਕੱਲੇ ਇਹੀ ਟਰੈਕਟਰ ਨਹੀਂ ਹੈਗੇ ਬਈ ਇੱਧਰ ਚਮਕੌਰ ਕੋਲ, ਇਧਰਲੇ ਪਾਸੇ ਲੈਣਾਂ ਲੱਗੀਆਂ ਪਈਆਂ। ਹੁਣ ਤੁਸੀਂ ਮੌਕਾ ਦੇਣਾ ਸੇਵਾ ਦਾ।
ਹਾਂ।